ਸਰਕਾਰ ਕਾਂਗਰਸ ਦੀ, ਪਰ ਚੱਲੇਗੀ ਅਕਾਲੀ ਦਲ ਦੀ। ਜੀ ਹਾਂ, ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਅੱਜ ਗਿੱਦੜਬਾਹਾ ਦੇ ਵਿੱਚ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਸੁਖਬੀਰ ਬਾਦਲ ਨੇ ਕਿਹਾ ਕਿ ਬੇਸ਼ੱਕ ਹੁਣ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਪਰ ਹੁਕਮ ਅਜੇ ਵੀ ਉਹਨਾਂ ਦਾ ਹੀ ਚੱਲੇਗਾ। ਸੁਖਬੀਰ ਬਾਦਲ ਨੇ ਆਪਣੇ ਵਰਕਰਾਂ ਨੂੰ ਕਿਹਾ ਕਿ ਜੇਕਰ ਕੋਈ ਵੀ ਆਗੂ ਜਾਂ ਫਿਰ ਅਧਿਕਾਰੀ ਉਹਨਾਂ ਦਾ ਕੰਮ ਨਾ ਕਰੇ ਤਾਂ ਉਹ ਉਹਨਾਂ ਦੀ ਲਿਸਟ ਬਣਾ ਲੈਣ।
ਆਪਾਂ ਇੱਕ ਪਰਿਵਾਰ ਹੈ, ਜੇ ਕਿਸੇ ਨੂੰ ਕਿਸੇ ਨੂੰ ਭੀੜ ਪੈਂਦੀ ਹੈ, ਸਾਰੇ ਨੇ ਇਕੱਠੇ ਹੋਏ ਨਾ। ਮੈਂ ਸਾਰੇ ਐਮਐਲਏ ਚਾਰਾਂ ਨੂੰ ਕਿਹਾ ਉੱਥੇ ਪਹੁੰਚ ਜਾਓ। ਐਸੀ ਤੈਸੀ ਇਹਨਾਂ ਦੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਰਾਜ ਭਵਨ ਨਾਂ ਤੇ ਹੈ ਨਹੀਂ, ਚੱਲਣੀ ਆਪਣੀ ਹੈ, ਭਾਵੇਂ ਨਾਂ ਤੇ ਰਾਜ ਨਹੀਂ ਹੈ, ਪਰ ਰਾਜ ਤੁਹਾਡਾ ਹੀ ਰਹਿਣਾ। ਮੈਂ ਤੁਹਾਨੂੰ ਅੱਜ ਦੱਸਦਾ
ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਆਪਣੀ ਹਾਰ ਦਾ ਕਾਰਨ ਸਰੋਪੇ ਵਾਲੇ ਆਗੂਆਂ ਨੂੰ ਦੱਸਿਆ। ਉਹਨਾਂ ਕਿਹਾ ਕਿ ਕੁਝ ਵੀ ਹੋ ਜਾਵੇ, ਹੁਣ ਉਹ ਸਰੋਪਾ ਪਾ ਕੇ ਕਿਸੇ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਕਰਵਾਉਣਗੇ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਵਾਰ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਸਰੋਪੇ ਵਾਲੇ ਆਗੂਆਂ ਨੇ ਹੀ ਹਰਾਇਆ।
ਆ ਮੀਟਿੰਗ ਇੱਕ ਬਾਤ ਨੂੰ ਹੋਰ ਦੱਸਾਂ ਜੀ, ਕਿਸੇ ਲੀਡਰ ਨੂੰ ਨਾ ਜੁਆਇਨ ਕਰਾਇਓ। ਜਿਹਨੇ ਮੁਖਾਲਫਤ ਕੀਤੀ ਨਾ, ਉਹਨੂੰ ਸਹੁੰ ਪਾ ਲਓ, ਵਾੜਨਾ ਨਹੀਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅੱਛਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆ ਜਿਹੜੇ ਨਾ ਸਰੋਪੇ ਪਾਉਣ ਵਾਲਿਆਂ ਦੇ ਹੈ, ਆ ਮਰਵਾਉਂਦੇ ਸਰੋਪੇ ਵਾਲੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤਾਂ ਸਾਰਾ ਦੇਖ ਲਿਆ, ਹੁਣ ਸਹੁੰ ਪਾ ਲਓ। ਆ ਦੇਖੀ ਦੋ ਤਿੰਨ ਸਾਲਾਂ ਬਾਅਦ ਲੱਗ ਜਾਣਗੇ ਸਰੋਪੇ ਪਾ ਲਓ, ਸਰੋਪੇ ਪਾ ਲਓ। ਉਹਨਾਂ ਕਾ ਪਰ ਡਾਂਗ ਛਿੱਤਰ ਭਾਵੇਂ ਖਾ ਲਓ, ਪਰ ਸਰੋਪੇ ਨਹੀਂ ਖਾਣੇ ਦੇਣੇ ਤੁਹਾਨੂੰ।
ਸੁਖਬੀਰ ਬਾਦਲ ਨੇ ਆਪਣੇ ਪੱਚੀ ਸਾਲ ਰਾਜ ਕਰਨ ਦੀ ਗੱਲ ਇੱਕ ਵਾਰ ਮੁੜ ਤੋਂ ਦੁਹਰਾਈ। ਉਹਨਾਂ ਕਿਹਾ ਕਿ ਉਹ ਪੱਚੀ ਸਾਲ ਹੀ ਰਾਜ ਕਰਨਗੇ, ਪਰ ਪੰਜ ਪੰਜ ਸਾਲ ਦੇ ਫਰਕ ਤੋਂ ਬਾਅਦ।
ਉਹ ਰੈਸਟ ਆਪਾਂ ਥੋੜੀ ਰੈਸਟ ਵਾਸਤੇ ਬੈਠੇ ਆ, ਤੇ ਅਗਲੇ ਚਾਰ ਸਾਲ ਬਾਅਦ ਫਿਰ ਤੋਂ ਢਾ ਲਾਂਗੇ ਉਹਨਾਂ ਨੂੰ ਬ੍ਰੇਕ। ਮੈਂ ਜਦੋਂ ਕਿਹਾ ਸੀ ਨਾ ਪੱਚੀ ਸਾਲ ਰਹਾਂਗੇ, ਪੱਚੀ ਸਾਲ, ਦਸ ਦਸ ਸਾਲ ਦਾ ਗੈਪ, ਦਸ ਸਾਲ ਪੰਜ ਸਾਲ ਰਿਲੈਕਸ ਤੇ ਦਸ ਸਾਲ ਫਿਰ ਤੋਂ। ਮੈਂ ਜਦੋਂ ਕਿਹਾ ਸੀ ਨਾ ਪੱਚੀ ਸਾਲ ਰਹਾਂਗੇ, ਪੱਚੀ ਸਾਲ, ਦਸ ਦਸ ਸਾਲ ਦਾ ਗੈਪ, ਦਸ ਸਾਲ ਪੰਜ ਸਾਲ ਰਿਲੈਕਸ ਤੇ ਦਸ ਸਾਲ ਫਿਰ ਤੋਂ ਤੇ ਫਿਰ ਪੰਜ ਸਾਲ ਰਿਲੈਕਸ।